ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਅੱਜ ਦੀ ਕਲਾਸ ਦੇ ਵਿੱਚ ਅਸੀਂ ਤੁਹਾਨੂੰ ਪੰਜਾਬੀ ਦਾ ਟੌਪਿਕ ਕਰਵਾਵਾਂਗੇ ਜੀ, ਠੀਕ ਹੈ। ਜੋ ਤੁਸੀਂ Group-D ਦੀਆਂ ਪੋਸਟਾਂ ਨਿਕਲੀਆਂ ਸੇਵਾਦਾਰ ਤੇ ਚੌਂਕੀਦਾਰ ਦੀਆਂ, ਉਹਦੇ ਵਿੱਚ ਪੰਜਾਬੀ ਦਾ ਪੰਜਾਹ ਨੰਬਰ ਦਾ ਪਾਰਟ ਆਉਣਾ, ਠੀਕ ਹੈ। ਉਹਦੇ ਵਿੱਚੋਂ ਤੁਹਾਨੂੰ ਸਮਾਨਾਰਥਕ ਸ਼ਬਦ ਕਰਵਾਵਾਂਗੇ ਜੀ। ਇਹ ਤਿੰਨ ਜਾਂ ਚਾਰ ਪ੍ਰਸ਼ਨ ਸਮਾਨਾਰਥਕ ਸ਼ਬਦਾਂ ਦੇ ਆ ਜਾਂਦੇ ਨੇ ਜੀ, ਧਿਆਨ ਨਾਲ ਦੇਖਿਓ। ਹਾਂਜੀ, ਤੁਹਾਨੂੰ ਜਿਹੜੇ ਸਮਾਨਾਰਥਕ ਸ਼ਬਦ ਕਰਾਉਣ ਲੱਗੇ ਉਹਨਾਂ ਬਾਰੇ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਇਹਦੇ ਵਿੱਚ ਇੱਕ ਸ਼ਬਦ ਦਿੱਤਾ ਹੋਊਗਾ, ਉਹਦੀਆਂ ਚਾਰ ਆਪਸ਼ਨਾਂ ਦਿੱਤੀਆਂ ਹੋਣਗੀਆਂ, ਠੀਕ ਹੈ। ਚਾਰਾਂ ਦੇ ਵਿੱਚ ਜਿਹੜੇ ਤਿੰਨ ਦਾ ਉਹਦੇ ਸਮਾਨਾਰਥਕ ਹੋਣਗੇ ਸ਼ਬਦ ਦੇ, ਇੱਕ ਸ਼ਬਦ ਇਹੋ ਜਿਹਾ ਹੋਊ ਜਿਹੜਾ ਉਹਦੇ ਸਮਾਨਾਰਥਕ ਨਹੀਂ ਹੋਊਗਾ। ਉਹ ਸ਼ਬਦ ਤੁਸੀਂ ਚੁਣਨਾ ਵੀ ਕਿਹੜਾ ਇਹਨਾਂ ਦੇ ਵਿੱਚੋਂ ਸਮਾਨਾਰਥਕ ਨਹੀਂ ਹੈ ਜੀ, ਠੀਕ ਹੈ। ਹਾਂਜੀ, ਆਪਣਾ ਪਹਿਲਾ ਪ੍ਰਸ਼ਨ ਹੈ ਜੀ, ਦੇਖੋ ਉਪਕਾਰ ਹੈ ਨਾ, ਉਪਕਾਰ ਦੇ ਸਮਾਨਾਰਥਕ ਸ਼ਬਦ ਕਿਹੜੇ ਕਿਹੜੇ ਨੇ ਜੀ? ਆਪਸ਼ਨਾਂ ਦੇਖ ਲਓ ਤੁਸੀਂ, ਇੱਕ ਆ ਜਿਹੜਾ ਨਹੀਂ ਹੈਗਾ ਉਹ ਤੇ ਤੁਸੀਂ ਟਿਕ ਕਰਨੀ ਆ। ਹਾਂਜੀ, ਕਿਹੜਾ ਨਹੀਂ ਹੈਗਾ ਉਪਕਾਰ ਦਾ? ਤਰੱਕੀ, ਤੀਜੀ ਆਪਸ਼ਨ ਸਹੀ ਹੈ ਜੀ। ਉਪਕਾਰ ਦਾ ਸਮਾਨਾਰਥਕ ਨੇਕੀ, ਅਹਿਸਾਨ, ਭਲਾਈ, ਇਹ ਉਪਕਾਰ ਦੇ ਸਮਾਨਾਰਥਕ ਨੇ, ਤਰੱਕੀ ਸ਼ਬਦ ਜਿਹੜਾ ਸਮਾਨਾਰਥਕ ਨਹੀਂ ਹੈਗਾ। ਹਾਂਜੀ, ਅਗਲਾ ਉਜਾਲਾ। ਉਜਾਲਾ ਦਾ ਦੇਖੋ ਵੀ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ। ਹਾਂਜੀ, ਪਤਾ ਹੋਏ ਤਾਂ ਸਭ ਨੂੰ, ਹਨੇਰਾ, ਠੀਕ ਹੈ। ਉਜਾਲਾ ਸਮਾਨਾਰਥਕ ਪ੍ਰਕਾਸ਼, ਲੋ, ਚਾਨਣ, ਇਹ ਸਮਾਨਾਰਥਕ ਨੇ, ਹਨੇਰਾ ਦਾ ਸਮਾਨਾਰਥਕ ਨਹੀਂ ਹੈਗਾ ਜੀ। ਅੱਗੇ ਜੀ ਉਲਟਾ। ਉਲਟਾ ਦਾ ਸਮਾਨਾਰਥਕ ਕਿਹੜਾ ਨਹੀਂ ਹੈਗਾ? ਹਾਂਜੀ, ਸਹੀ ਹੈ ਜੀ, ਇਹਦਾ ਕਰੈਕਟ ਆਨਸਰ ਤੀਜੀ ਆਪਸ਼ਨ ਸਿੱਧਾ, ਠੀਕ ਹੈ। ਉਲਟਾ, ਪੁੱਠਾ, ਵਿਰੁੱਧ, ਮੁੱਦਾ, ਇਹ ਉਲਟਾ ਦੇ ਸਮਾਨਾਰਥਕ ਮਤਲਬ ਬਰਾਬਰ ਅਰਥਾਂ ਵਾਲੇ ਹੋ ਗਏ ਹਨਾ। ਆਹ ਇਹਦੇ ਉਲਟ ਹੋ ਗਿਆ, ਇਹਦਾ ਅਰਥ ਨਹੀਂ ਹੈਗਾ। ਹਾਂਜੀ, ਉਮੰਗ। ਉਮੰਗ ਦਾ ਸਮਾਨਾਰਥਕ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਦੇਖੋ ਆਪਸ਼ਨ। ਹਾਂਜੀ, ਕਰੈਕਟ ਆਨਸਰ ਤੀਜੀ ਆਪਸ਼ਨ ਆ ਤਰੰਗ। ਤਰੰਗ ਕੀ ਆ? ਸਮਾਨਾਰਥਕ ਸ਼ਬਦ ਨਹੀਂ ਹੈਗਾ, ਬਾਕੀ ਸਾਰੇ ਕੀ ਨੇ? ਸਮਾਨਾਰਥਕ ਸ਼ਬਦ ਨੇ ਜੀ ਉਮੰਗ ਦੇ, ਠੀਕ ਹੈ ਜੀ। ਤਰੰਗ ਕਹਿੰਦੇ ਵੇਵ ਹੁੰਦੀ ਆ ਹਨਾ, ਆਪਾਂ ਵੇਵ ਕਹਿ ਦਿੰਦੇ ਆ, ਵੇਵ ਆ ਤਰੰਗ, ਠੀਕ ਹੈ। ਉਮੰਗ ਦੇ ਸਮਾਨਾਰਥਕ ਇੱਛਾ, ਉਤਸ਼ਾਹ, ਤਾਂਘ ਇਹ ਹੁੰਦੇ ਨੇ, ਠੀਕ ਹੈ ਜੀ। ਤਾਂ ਉਲਟੇ ਦਾ ਕੀ ਹੋ ਗਿਆ? ਤਰੰਗ। ਉਮੰਗ ਦਾ ਜਿਹੜਾ ਸਮਾਨਾਰਥਕ ਸ਼ਬਦ ਨਹੀਂ ਤਰੰਗ। ਹਾਂਜੀ, ਅੱਗੇ ਉਸਤਤ। ਉਸਤਤ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ? ਆਪਸ਼ਨ ਦੇਖ ਲਓ। ਹਾਂਜੀ, ਇਹਦਾ ਕਰੈਕਟ ਆਨਸਰ ਤੀਜੀ ਆਪਸ਼ਨ ਨਿੰਦਾ, ਬਾਕੀ ਸਾਰੇ ਦੇ ਸਮਾਨਾਰਥਕ ਨੇ, ਨਿੰਦਿਆ ਉਸਤਤ ਦਾ ਸਮਾਨਾਰਥਕ ਨਹੀਂ ਹੈਗਾ ਜੀ। ਹਾਂਜੀ, ਅੱਗੇ ਆ ਉੱਜੜ। ਉੱਜੜ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਤੀਜੀ ਆਪਸ਼ਨ ਸਿਆਣਾ। ਬਾਕੀ ਸਾਰੇ ਕੀ ਨੇ? ਗੰਵਾਰ, ਮੂਰਖ, ਅੱਖੜ, ਇਹ ਉੱਜੜ ਦੇ ਸਮਾਨਾਰਥਕ ਨੇ ਜੀ। ਸਿਆਣਾ ਜਿਹੜਾ ਉੱਜੜ ਦਾ ਸਮਾਨਾਰਥਕ ਨਹੀਂ ਹੈਗਾ। ਹਾਂਜੀ, ਅੱਗੇ ਹੈ ਜੀ ਉੱਦਮ। ਉੱਦਮ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਦੂਜੀ ਆਪਸ਼ਨ ਆਲਸ। ਆਲਸ ਜਿਹੜਾ ਉੱਦਮ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ। ਬਾਕੀ ਕੀ ਨੇ? ਇਹਦੇ ਸਮਾਨਾਰਥਕ ਸ਼ਬਦ ਨੇਗੇ। ਠੀਕ ਹੈ ਜੀ। ਹਾਂਜੀ, ਅੱਗੇ ਹੈ ਜੀ ਊਣਾ। ਊਣਾ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ? ਦੇਖੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਤੀਜੀ ਆਪਸ਼ਨ ਪੂਰਾ। ਪੂਰਾ ਇਹਦਾ ਸਮਾਨਾਰਥਕ ਨਹੀਂ ਹੈਗਾ, ਬਾਕੀ ਤਿੰਨੇ ਦੇ ਸਮਾਨਾਰਥਕ ਸ਼ਬਦ ਨੇ ਜੀ। ਹਾਂਜੀ, ਅੱਗੇ ਹੈ ਜੀ ਉਤੇਜਕ। ਉਤੇਜਕ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਤੀਜੀ ਆਪਸ਼ਨ ਸ਼ਾਂਤਮਈ। ਠੀਕ ਹੈ, ਇਹ ਕੀ ਹੈਗਾ? ਉਤੇਜਕ ਦਾ ਸਮਾਨਾਰਥਕ ਨਹੀਂ ਹੈਗਾ ਜੀ, ਬਾਕੀ ਤਿੰਨ ਸਮਾਨਾਰਥਕ ਨੇ। ਹਾਂਜੀ, ਅਗਲਾ ਅਲੌਕਿਕ। ਅਲੌਕਿਕ ਦਾ ਸਮਾਨਾਰਥਕ ਸ਼ਬਦ ਜਿਹੜਾ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਪਹਿਲੀ ਆਪਸ਼ਨ ਧਨਾੜ। ਧਨਾੜ ਜਿਹੜਾ ਅਲੌਕਿਕ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ, ਬਾਕੀ ਇਹ ਤਿੰਨੋਂ ਕੀ ਨੇ? ਸਮਾਨਾਰਥਕ ਸ਼ਬਦ ਨੇ ਅਲੌਕਿਕ ਦੇ। ਠੀਕ ਹੈ ਜੀ। ਹਾਂਜੀ, ਅਗਲਾ ਦੇਖੋ ਆਵਾਣਾ। ਆਵਾਣਾ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਇਹਦਾ ਸਹੀ ਆਨਸਰ ਕੀ ਆਊਗਾ? ਆਪਸ਼ਨ ਤੁਹਾਡੇ ਸਾਹਮਣੇ ਦੇਖੋ। ਹਾਂਜੀ, ਚੌਥੀ ਆਪਸ਼ਨ ਸਿਆਣਾ। ਆਵਾਣਾ ਦਾ ਸਮਾਨਾਰਥਕ ਸ਼ਬਦ ਜਿਹੜਾ ਸਿਆਣਾ ਨਹੀਂ ਹੈਗਾ ਜੀ, ਬਾਕੀ ਤਿੰਨੋਂ ਸਮਾਨਾਰਥਕ ਨੇ। ਹਾਂਜੀ, ਅੱਗੇ ਆ ਗਿਆ ਜੀ ਆਦਰ। ਆਦਰ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਦਾ ਪਤਾ ਹੋਊ ਸਭ ਨੂੰ। ਹਾਂਜੀ, ਦਾ ਕਰੈਕਟ ਆਨਸਰ ਹੈ ਜੀ ਤੀਜੀ ਆਪਸ਼ਨ ਨਿਰਾਦਰ। ਹਾਂਜੀ, ਅੱਗੇ ਹੈ ਜੀ ਆਥਣ। ਆਥਣ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਇਹ ਵੀ ਸਭ ਨੂੰ ਪਤਾ ਹੋਊਗਾ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਪਹਿਲੀ ਆਪਸ਼ਨ ਸਵੇਰ। ਸਵੇਰ ਆਥਣ ਦਾ ਸਮਾਨਾਰਥਕ ਸ਼ਬਦ ਜਿਹੜਾ ਨਹੀਂ ਹੈਗਾ ਜੀ। ਹਾਂਜੀ, ਅੱਗੇ ਹੈ ਜੀ ਅੱਡਰਾ। ਅੱਡਰਾ ਅੱਡਰਾ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ? ਆਪਸ਼ਨ ਦੇ ਵਿੱਚ ਦੇਖੋ, ਪੜ੍ਹ ਲਓ ਆਪਸ਼ਨਾਂ ਨੂੰ, ਤੁਹਾਨੂੰ ਪਤਾ ਲੱਗ ਜਾਣਾ। ਪਤਾ ਲੱਗ ਹੀ ਜਾਂਦਾ ਜਦ ਆਪਾਂ ਆਪਸ਼ਨਾਂ ਪੜ੍ਹਦੇ ਆ, ਕਿਉਂਕਿ ਤਿੰਨ ਦੇ ਮੀਨਿੰਗ ਸੇਮ ਨਿਕਲਦੇ ਆ, ਇੱਕ ਦਾ ਮੀਨਿੰਗ ਅਲੱਗ ਨਿਕਲਦਾ। ਹਾਂਜੀ, ਤਾਂ ਇਹਦਾ ਕਰੈਕਟ ਆਨਸਰ ਕੀ ਹੋ ਗਿਆ ਜੀ? ਦੂਜੀ ਆਪਸ਼ਨ ਸਾਥੀ। ਹਾਂਜੀ, ਅਗਲਾ ਗਾ ਅੰਤਰ। ਅੰਤਰ ਦਾ ਸਮਾਨਾਰਥਕ ਸ਼ਬਦ ਜਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਲਓ।
ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਚੌਥੀ ਆਪਸ਼ਨ, ਸਮਾਨ। ਹਾਂਜੀ, ਅਗਲਾ ਜੀ, ਅਵਾਰਾ। ਅਵਾਰਾ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ। ਹਾਂਜੀ, ਇਹਦਾ ਸਹੀ ਆਨਸਰ ਆਊਗਾ ਜੀ ਪਹਿਲੀ ਆਪਸ਼ਨ, ਪਤਵੰਤਾ। ਪਤਵੰਤਾ ਅਵਾਰਾ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ, ਬਾਕੀ ਸਾਰੇ ਅਵਾਰਾ ਦੇ ਸਮਾਨਾਰਥਕ ਸ਼ਬਦ ਨੇ ਜੀ। ਠੀਕ ਹੈ। ਹਾਂਜੀ, ਅੱਗੇ ਆ ਗਿਆ ਜੀ ਅਪੂਰਨਤਾ। ਅਪੂਰਨਤਾ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਨਾਂ ਦੇ ਵਿੱਚੋਂ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਪਹਿਲੀ ਆਪਸ਼ਨ, ਭਰਮਾਰ। ਹਾਂਜੀ, ਅਗਲਾ ਅਣਗਿਣਤ। ਅਣਗਿਣਤ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ ਜੀ? ਦੇਖ ਸਕਦੇ ਹੋ ਜੀ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਦੂਜੀ ਆਪਸ਼ਨ, ਚਮਤਕਾਰੀ। ਬਾਕੀ ਤਿੰਨੋਂ ਸਮਾਨਾਰਥਕ ਸ਼ਬਦ ਨੇ ਜੀ ਇਹਦੇ। ਹਾਂਜੀ, ਅਗਲਾ ਜੀ ਇਨਸਾਨ। ਇਨਸਾਨ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਲਓ, ਪੜ੍ਹ ਕੇ ਦੇਖ ਲਿਆ ਕਰੋ ਜੀ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਚੌਥੀ ਆਪਸ਼ਨ, ਬੇਈਮਾਨ। ਬੇਈਮਾਨ ਜਿਹੜਾ ਇਨਸਾਨ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ, ਬਾਕੀ ਤਿੰਨੋਂ ਕੀ ਨੇ ਇਹਦੇ ਸਮਾਨਾਰਥਕ ਸ਼ਬਦ ਨੇ ਜੀ। ਹਾਂਜੀ, ਅਗਲਾ ਜੀ ਸੂਖਮ। ਸੂਖਮ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਨਾਂ ਦੇ ਵਿੱਚੋਂ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਮੂਰਖ। ਮੂਰਖ ਨਹੀਂ ਹੈਗਾ ਸੂਖਮ ਦਾ ਸਮਾਨਾਰਥਕ ਸ਼ਬਦ, ਬਾਕੀ ਤਿੰਨੋਂ ਕੀ ਨੇਗੇ? ਸੂਖਮ ਦੇ ਸਮਾਨਾਰਥਕ ਸ਼ਬਦ ਨੇ ਜੀ। ਠੀਕ ਹੈ। ਹਾਂਜੀ, ਅਗਲਾ ਦੇਖੋ, ਅੱਗੇ ਹੈ ਜੀ ਸੰਤੋਖ। ਸੰਤੋਖ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ ਜੀ? ਹਾਂਜੀ, ਦੇਖ ਲਿਆ ਉਹ ਸਭ ਨੇ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਦੂਜੀ ਆਪਸ਼ਨ, ਸੁੰਦਰ। ਸੰਤੋਖ ਦਾ ਸਮਾਨਾਰਥਕ ਸ਼ਬਦ ਸੁੰਦਰ ਨਹੀਂ ਹੈਗਾ ਜੀ, ਬਾਕੀ ਤਿੰਨੋਂ ਕੀ ਨੇਗੇ? ਇਹ ਸਮਾਨਾਰਥਕ ਸ਼ਬਦ ਨੇ ਜੀ। ਠੀਕ ਹੈ। ਹਾਂਜੀ, ਅਗਲਾ ਜੀ ਸੰਕੋਚ। ਸੰਕੋਚ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਦੂਜੀ ਆਪਸ਼ਨ, ਗਰਜ। ਗਰਜ ਕੀ ਹੈ? ਸੰਕੋਚ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ, ਬਾਕੀ ਤਿੰਨੋਂ ਇਹਦੇ ਸਮਾਨਾਰਥਕ ਸ਼ਬਦ ਨੇ ਜੀ। ਠੀਕ ਹੈ। ਹਾਂਜੀ, ਅੱਗੇ ਆ ਸੰਜੋਗ। ਸੰਜੋਗ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਨਾਂ ਦੇ ਵਿੱਚੋਂ? ਆਪਸ਼ਨਾਂ ਦੇਖ ਲਓ ਜੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਤੀਜੀ ਆਪਸ਼ਨ, ਵਿਯੋਗ। ਠੀਕ ਹੈ ਜੀ, ਵਿਯੋਗ ਆ ਜਿਹੜਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਸੰਜੋਗ ਦਾ। ਠੀਕ ਹੈ। ਹਾਂਜੀ, ਅਗਲਾ ਸੋਹਣਾ। ਸੋਹਣਾ ਨਹੀਂ ਹੈਗਾ ਜਿੱਥੇ, ਸੋਹਣਾ। ਠੀਕ ਹੈ, ਸੋਹਣਾ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਇਹ ਵੀ ਸਭ ਨੂੰ ਪਤਾ ਹੀ ਹੋਊਗਾ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਦੂਜੀ ਆਪਸ਼ਨ, ਬਦਸ਼ਕਲ। ਹਾਂਜੀ, ਅਗਲਾ ਸੇਵਾ ਫਲ। ਸੇਵਾ ਫਲ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਦੇਖ ਲਓ।
ਹਾਂਜੀ, ਇਹਦਾ ਸਹੀ ਆਨਸਰ ਕੀ ਆ ਗਿਆ ਜੀ? ਤੀਜੀ ਆਪਸ਼ਨ ਬੇਗਾਰ। ਠੀਕ ਹੈ ਜੀ, ਬੇਗਾਰ ਤਾਂ ਪਤਾ ਹੀ ਹੈ ਵੀ ਆਪਾਂ ਕਹਿੰਦੇ ਬਗਾਰ ਜੀ ਪਾਤੀ ਹੈ ਨਾ, ਬਿਨਾਂ ਮਿਹਨਤ ਤੋਂ ਕੰਮ ਕਰਵਾ ਲੈਣਾ ਕਿਸੇ ਨੂੰ, ਮਿਹਨਤ ਬਿਨਾਂ ਪੈਸਾ ਦੇ ਲਈ ਜਾਂ ਮਿਹਨਤ ਦਿੱਤੀ ਉਹਦੀ ਕੰਮ ਕਰਾਉਣਾ। ਹਾਂਜੀ, ਅੱਗੇ ਜੀ ਸੁਘੜ। ਸੁਘੜ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਪਹਿਲੀ ਆਪਸ਼ਨ ਪੌਂਦੂ। ਪੌਂਦੂ ਸੁਘੜ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਅੱਗੇ ਜੀ ਹੱਠੀ। ਹੱਠੀ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਨਾਂ ਆਪਸ਼ਨ ਦੇ ਵਿੱਚੋਂ? ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਚੌਥੀ ਆਪਸ਼ਨ ਨਰਮ ਦਿਲ। ਠੀਕ ਹੈ ਜੀ। ਅੱਗੇ ਜੀ ਕਾਲਪਨਿਕ। ਕਾਲਪਨਿਕ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਪਹਿਲੀ ਆਪਸ਼ਨ ਹਕੀਕੀ। ਹਾਂਜੀ, ਅੱਗੇ ਆ ਕਾਇਨਾਤ। ਕਾਇਨਾਤ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਦੇਖ ਲਓ ਜੀ। ਇਹਦਾ ਸਹੀ ਆਨਸਰ ਹੈ ਜੀ ਦੂਜੀ ਆਪਸ਼ਨ ਸੰਕੀਰਨ। ਠੀਕ ਹੈ, ਸੰਕੀਰਨ ਇਹਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਅੱਗੇ ਜੀ ਕਾਇਰ। ਕਾਇਰ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਲਓ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਦੂਜੀ ਆਪਸ਼ਨ ਸੂਰਮਾ। ਕਾਇਰ ਦਾ ਸਮਾਨਾਰਥਕ ਸ਼ਬਦ ਸੂਰਮਾ ਜਿਹੜਾ ਨਹੀਂ ਹੈਗਾ ਜੀ। ਹਾਂਜੀ, ਅੱਗੇ ਹੈ ਜੀ ਕਪਟ। ਕਪਟ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ? ਹਾਂਜੀ, ਆਪਸ਼ਨ ਦੇਖ ਲਓ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਤੀਜੀ ਆਪਸ਼ਨ ਵਫਾਦਾਰੀ। ਵਫਾਦਾਰੀ ਸਮਾਨਾਰਥਕ ਸ਼ਬਦ ਨਹੀਂ ਹੈਗਾ ਕਪਟ ਦਾ। ਹਾਂਜੀ, ਅਗਲਾ ਜੀ ਕਠੋਰ। ਕਠੋਰ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਚਾਰਾਂ ਦੇ ਵਿੱਚੋਂ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ। ਹਾਂਜੀ, ਇਹਦਾ ਕਰੈਕਟ ਆਨਸਰ ਪਹਿਲੀ ਆਪਸ਼ਨ ਮਾਨਵੀ। ਕਠੋਰ ਦਾ ਸਮਾਨਾਰਥਕ ਸ਼ਬਦ ਮਾਨਵੀ ਨਹੀਂ ਹੈਗਾ ਜੀ। ਹਾਂਜੀ, ਅੱਗੇ ਜੀ ਖੁਸ਼। ਖੁਸ਼ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਚੌਥੀ ਆਪਸ਼ਨ ਉਦਾਸੀਨ। ਉਦਾਸੀਨ ਕੀ ਆ? ਖੁਸ਼ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਅੱਗੇ ਜੀ ਗਰੀਬੀ। ਗਰੀਬੀ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਨਹੀਂ ਹੈਗਾ ਜੀ? ਆਪਸ਼ਨ ਦੇਖ ਲਓ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਦੂਜੀ ਆਪਸ਼ਨ ਸੰਪੰਨਤਾ। ਠੀਕ ਹੈ ਜੀ, ਸੰਪੰਨਤਾ ਗਰੀਬੀ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ। ਹਾਂਜੀ, ਅੱਗੇ ਆ ਗਿਆ ਜੀ ਗਣਰਾਜ। ਗਣਰਾਜ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਕੀ ਆਊਗਾ ਜੀ?
ਦੂਜੀ ਆਪਸ਼ਨ ਪਰਤੰਤਰ। ਪਰਤੰਤਰ ਗਣਰਾਜ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਅੱਗੇ ਜੀ ਗਿਰਾਵਟ। ਗਿਰਾਵਟ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਪਹਿਲੀ ਆਪਸ਼ਨ ਉਭਾਰ। ਗਿਰਾਵਟ ਦਾ ਜਿਹੜਾ ਸਮਾਨਾਰਥਕ ਸ਼ਬਦ ਉਭਾਰ ਨਹੀਂ ਹੈਗਾ ਜੀ। ਹਾਂਜੀ, ਅੱਗੇ ਹੈ ਜੀ ਘਬਰਾਹਟ। ਘਬਰਾਹਟ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਪਹਿਲੀ ਆਪਸ਼ਨ ਸਥਿਰਤਾ। ਹਾਂਜੀ, ਅਗਲਾ ਜੀ ਚਾਪਲੂਸ। ਚਾਪਲੂਸ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਚਾਰਾਂ ਦੇ ਵਿੱਚੋਂ ਜੀ? ਆਪਸ਼ਨ ਦੇਖ ਲਓ ਜੀ। ਹਾਂਜੀ, ਤੇ ਸਹੀ ਆਨਸਰ ਹੈ ਜੀ ਚੌਥੀ ਆਪਸ਼ਨ ਕੁਲਟਰੀ। ਠੀਕ ਹੈ ਜੀ, ਇਹ ਚਾਪਲੂਸ ਦਾ ਸਮਾਨਾਰਥਕ ਨਹੀਂ ਹੈਗਾ। ਹਾਂਜੀ, ਅੱਗੇ ਜੀ ਯੋਧਾ। ਯੋਧਾ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਆਪਸ਼ਨ ਦੇਖ ਲਓ। ਚੌਥੀ ਆਪਸ਼ਨ ਸਹੀ ਹੈ ਜੀ, ਡਰਪੋਕ ਇਹਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਅੱਗੇ ਜੀ ਝੱਬ ਯਕੀਨਾ। ਝੱਬ ਯਕੀਨਾ ਇਹਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਦੂਜੀ ਆਪਸ਼ਨ ਡਾਂਵਾਡੋਲ। ਇਹ ਕੀ ਇਹਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਅੱਗੇ ਜੀ ਦੋਸ਼ੀ। ਦੋਸ਼ੀ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ? ਹਾਂਜੀ, ਆਪਸ਼ਨ ਦੇਖ ਸਕਦੇ ਹੋ। ਇਹਦਾ ਕਰੈਕਟ ਆਨਸਰ ਆਊਗਾ ਜੀ ਦੂਜੀ ਆਪਸ਼ਨ ਨਿਰਦੋਸ਼। ਠੀਕ ਹੈ ਜੀ, ਇਹ ਨਿਰਦੋਸ਼ ਹੈ ਜਿਹੜਾ ਦੋਸ਼ੀ ਦਾ ਸਮਾਨਾਰਥਕ ਨਹੀਂ ਹੈਗਾ। ਹਾਂਜੀ, ਅੱਗੇ ਆ ਗਿਆ ਜੀ ਦਲੇਰੀ। ਦਲੇਰੀ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ? ਹਾਂਜੀ, ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਆ ਗਿਆ ਜੀ ਦੂਜੀ ਆਪਸ਼ਨ ਬੁਜ਼ਦਿਲੀ। ਇਹ ਕੀ ਦਲੇਰੀ ਦਾ ਵਿਰੁੱਧ ਸਮਾਨਾਰਥਕ ਸ਼ਬਦ ਜਿਹੜਾ ਨਹੀਂ ਹੈਗਾ, ਵਿਰੁੱਧ ਹੀ ਹੋ ਗਿਆ ਇਹਦੇ। ਠੀਕ ਹੈ। ਹਾਂਜੀ, ਅੱਗੇ ਆਈ ਜੀ ਨਿਰਮਲ। ਨਿਰਮਲ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਨਾਂ ਦੇ ਵਿੱਚੋਂ? ਆਪਸ਼ਨ ਦੇਖ ਲਓ। ਹਾਂਜੀ, ਇਹਦਾ ਕਰੈਕਟ ਆਨਸਰ ਜੀ ਦੂਜੀ ਆਪਸ਼ਨ ਸੁਜਾਨ। ਅੱਗੇ ਹੈ ਜੀ ਨਿਰਾਦਰੀ। ਨਿਰਾਦਰੀ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ? ਆਪਸ਼ਨਸ ਦੇ ਵਿੱਚ ਦੇਖੋ। ਹਾਂਜੀ, ਦਾ ਕਰੈਕਟ ਆਨਸਰ ਚੌਥੀ ਆਪਸ਼ਨ ਉਪਮਾ। ਹਾਂਜੀ, ਅੱਗੇ ਆ ਨੀਚ। ਨੀਚ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਦੇ ਵਿੱਚੋਂ? ਹਾਂਜੀ, ਆਪਸ਼ਨ ਦੇਖ ਲਓ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਦੂਜੀ ਆਪਸ਼ਨ ਕਸੂਤਾ। ਅੱਗੇ ਜੀ ਨਿਰਬਲ। ਨਿਰਮਲ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਨਿਰਬਲ ਦਾ ਜੀ ਇਹਨਾਂ ਦੇ ਵਿੱਚੋਂ? ਹਾਂਜੀ, ਇਹਦਾ ਕਰੈਕਟ ਆਨਸਰ ਪਹਿਲੀ ਆਪਸ਼ਨ ਭੁਰਭੁਰਾ। ਹਾਂਜੀ, ਅੱਗੇ ਟੱਬਰ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਪਤਾ ਹੋਊ ਸਭ ਨੂੰ।
ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਝੁਰਮਟ। ਇਹ ਟੱਬਰ ਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ ਜੀ। ਹਾਂਜੀ, ਅੱਗੇ ਆ ਗਿਆ ਜੀ ਪ੍ਰਸਿੱਧੀ। ਪ੍ਰਸਿੱਧੀ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ? ਆਪਸ਼ਨ ਦੇਖ ਲਓ। ਹਾਂਜੀ, ਦਾ ਕਰੈਕਟ ਆਨਸਰ ਦੂਜੀ ਆਪਸ਼ਨ ਬਦਨਾਮੀ। ਹਾਂਜੀ, ਅੱਗੇ ਪਿਆਰਾ। ਪਿਆਰਾ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਇਹਨਾਂ ਦੇ ਵਿੱਚੋਂ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਤੀਜੀ ਆਪਸ਼ਨ ਅਪ੍ਰਿਯ। ਹਾਂਜੀ, ਅੱਗੇ ਜੀ ਪ੍ਰਵਿਰਤੀ। ਪ੍ਰਵਿਰਤੀ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਪਹਿਲੀ ਆਪਸ਼ਨ ਉਤਪਤੀ। ਠੀਕ ਹੈ ਜੀ। ਹਾਂਜੀ, ਅੱਗੇ ਹੈ ਜੀ ਪ੍ਰਾਪਤੀ। ਪ੍ਰਾਪਤੀ ਦਾ ਸਮਾਨਾਰਥਕ ਸ਼ਬਦ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈਗਾ ਜੀ? ਪੜ੍ਹ ਲਓ ਆਪਸ਼ਨਾਂ। ਹਾਂਜੀ, ਦਾ ਕਰੈਕਟ ਆਨਸਰ ਹੈ ਜੀ ਪਹਿਲੀ ਆਪਸ਼ਨ ਸੂਖਮਤਾ। ਹਾਂਜੀ, ਅੱਗੇ ਆਭਾਪੂਰਨ। ਆਭਾਪੂਰਨ ਦਾ ਸਮਾਨਾਰਥਕ ਸ਼ਬਦ ਕਿਹੜਾ ਨਹੀਂ ਹੈਗਾ ਜੀ ਇਹਦੇ ਵਿੱਚੋਂ? ਆਪਸ਼ਨ ਦੇਖ ਲਓ। ਇਹਦਾ ਕਰੈਕਟ ਆਨਸਰ ਹੈ ਜੀ ਚੌਥੀ ਆਪਸ਼ਨ ਧੁੰਦਲਾ। ਧੰਨਵਾਦ ਜੀ।